ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ ਤੇ ਉਨ੍ਹਾਂ ਨੇ ਮੇਰੇ ਤੇ ਦੇਸਵਾਲ ਬੱਲੇ ਲੈ ਕੇ ਹਮਲਾ ਕੀਤਾ ਉਹ ਪਿਸਤਲ ਮੌਕੇ ਤੇ ਜਾਨ ਲੁੱਗਿਆ ਤੇ ਲੱਖਾਂ ਬਚਨ ਤੋਂ ਬਚਨ ਤੋਂ ਜਾਨ ਲੁੱਗੋ ਪਿੰਡ ਧਰਮਗੜ ਵਿਖੇ ਆ ਪਾਰਟੀ ਵੱਲੋਂ ਆਯੋਜਿਤ ਸਮਾਗਮ ਦੌਰਾਨ ਕੁਝ ਵਿਅਕਤੀਆਂ ਵੱਲੋਂ ਕਾਲੀਆਂ ਛੰਡੀਆਂ ਲੈ ਕੇ ਆ ਪਾਰਟੀ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਸਰਸ਼ੀ ਕਾਂਜੀ ਮੇਰਾ ਨਾਮ ਮੋਰੀਕ ਸਿੰਘ ਪਿੰਡ ਧਰਮਗੜ ਸਨੂ ਆਫ ਸਰਦਾਰ ਗੈਂਦ ਸਿੰਘ ਬੀ ਤੀ ਸ਼ਾਮ ਨੂੰ ਮੇਰੇ ਤੇ ਹਮਲਾ ਹੋਇਆ ਮੈਂ ਉਸ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਸੀ ਬਿਕੋਜ਼ ਉਹਨਾਂ ਦੇ ਸਾਡੇ ਨਾਲ ਕੁਝ ਪਰਸਨਲ ਇਸ਼ੂ ਸੀ ਸੀ ਉਹਨਾਂ ਨੇ ਸਾਡੇ ਨਾਲ ਬਹੁਤ ੱੱਕਾ ਕੀਤਾ ਉਸ ਤੋਂ ਬਾਅਦ ਉਹ ਅਚਾਨਕ ਸਾਤੇ ਲੋਕਾਂ ਨੇ ਉਹਨਾਂ ਦੇ ਮੂੰਹ ਬੰਨੀ ਪਈ ਉਹਨਾਂ ਦੇ ਕੋਲ I20 ਗੱਡੀ ਨੰਬਰ ਪਲੇਟਾਂ ਉਹਨਾਂ ਦੀ ਕਵਰਤੀਆਂ ਜਦੋਂ ਮੈਂ ਸ਼ਾਮ ਨੂੰ ਖਾਣਾ ਖਾ ਕੇ ਇਹ ਪਿੰਡ ਤੋਂ ਸ਼ਹਿਰ ਕਰਨ ਨੂੰ ਪਿੰਡ ਤੋਂ ਬਾਹਰ ਜਾ ਰਿਹਾ ਸੀ ਤੇ ਐਂਟਰੀ ਪੁਆਇੰਟ ਤੋਂ ਦੁਬਾਰਾ ਪਿੰਡ ਕਿਨੂੰ ਮੁੜ ਰਿਹਾ ਸੀ ਤਾਂ ਉਹ ਗੱਡੀ ਵਿੱਚ ਆਏ ਤੇ ਉਹਨਾਂ ਨੇ ਮਰੇ ਤੇ ਬੀਸਬਾਲ ਬੱਲੇ ਲੈ ਕੇ ਹਮਲਾ ਕੀਤਾ ਪਰੰਤੂ ਮੈਂ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਇੱਕ ਜਾਣੇ ਨੂੰ ਮੈਂ ਧੱਕਾ ਮਾਰ ਕੇ ਗੇਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਉਹਨਾਂ ਵਿੱਚੋਂ ਮੋਨਾ ਤੇ ਲੰਬੇ ਜਿਹੇ ਇਨਸਾਨ ਨੇ ਇੱਕ ਇਹਾਬੀ ਨੂੰ ਸੈੱਟ ਕਰਦਾ ਪਿਸਤਲ ਦਾ ਸਿਲਵਰ ਕਮਰ ਦਾ ਪਿਸਤਲ ਕੱਟਿਆ ਤੇ ਮੇਰੇ ਤੇ ਖਾਇਰ ਕਰਨ ਲੱਗਿਆ ਪਰੰਤੂ ਮੇਰੀ ਲੱਕੀ ਰਹੀ ਕਿਸਮਤ ਲੱਕੀ ਰਹੀ ਉਹ ਪਿਸਤਲ ਮੌਕੇ ਤੇ ਜਾਮ ਹੋ ਗਿਆ ਤੇ ਮੈਂ ਉੱਥੋਂ ਬਚਣ ਚ ਕਾਮਯਾਬ ਹੋ ਗਿਆ ਜ਼ੋਟਾਵੇਂ ਨੂੰ ਸੌਂਪੀ ਦਿੱਤੇ ਸਦੋਂ ਕੁਨਾ ਮੈਨੂੰ ਉਹ ਗੱਲ ਅਗਰਲਾ ਨਾ ਪਾਜ ਬੱਤਾ ਮਿਲੇ ਮਾਰਾ ਜੂਰ ਦਿੰਦੇ ਮੈਨੂੰ ਇਹ ਨਾ ਜੀ ਨੂੰ ਪਤਾ ਕੀ ਉਹ ਪਚਦਾ ਨਹੀਂ